ਆਏ
ਯਾਰ ਇਹ ਹੁਣ ਕਿਰਾਇਆ ਤਾਂ ਹੁਣ ਹੋਊਗੀ ਯਾਰ, ਇਹ ਹੁਣ
ਤੂੰ ਕਰਾ ਰਿਹਾ, ਅਸੀਂ ਕਿਹੜੇ ਤੈਨੂੰ ਘੇਰ ਕੇ ਰਹੇ ਹਾਂ।
ਖੜ ਜਾ ਜਰਾ, ਇਹ ਨਾ ਕਰਿਆ ਕਰੋ। ਇਹ ਵੀ ਕਿਰਾਇਆ ਲੱਗ ਗਿਆ ਹੈ।
ਆ ਵੀ ਠੀਕ ਆ ਫਿਰ।
ਇੰਨਾ ਕੁ ਲਾਦਾ।
ਹੋਰ ਕਿਸੇ ਦਾ ਵੱਧ ਐਂ ਤਾਂ ਨਹੀਂ ਕਹਿੰਦੇ ਆਪਾਂ ਉਹ ਵੱਧ ਵੇਚਦੇ।
ਕੀ ਮੁੱਲ ਮੰਗਿਆ ਬਾਈ ਇਹਨਾਂ ਦਾ? ਅੱਛਾ, ਇੱਕ ਇੱਕ
ਲੈ ਉਰੇ ਆ ਕਰ ਬਾਈ, ਆ ਫੜ ਯਾਰ, ਆ ਫੜੀ ਰੁਪਈਆ ਯਾਰ। ਯਾਰ ਲਿਖਾਈ ਆਪੀ ਕਰ ਲੂ ਯਾਰ ਇਹ।
ਕਿੰਨੇ ਹੈ?
ਚਾਰ ਹਜ਼ਾਰ ਹੈ।
ਚਾਰ ਨਹੀਂ ਦੇ।
ਉਹ ਲਿਖਾਈ ਇਹਦੀ ਕਰਤੀ।
ਨਾ ਨਾ।
ਠੀਕ ਆ ਭਰਾ।
ਹੋ ਫੇਰ ਯਾਰ ਹੁਣ ਕੀ, ਮੈਂ ਤਾਂ ਹੈ ਹੀ ਨਹੀਂ ਯਾਰ ਇਹ।
ਕਿਹੜੇ ਦਾ ਲਾਇਆ ਬਾਈ ਚਾਰ ਹਜ਼ਾਰ?
ਉਹ ਦੇ ਦੇ ਨਾ ਦੇ।
ਡੱਬੇ।
ਹਰ ਆਪੀ ਲਊ ਇਹ।
ਠੀਕ ਆ, ਬੱਟ ਹੁੰਦੀ ਫੇਰ ਤਾਂ ਹੁੰਦਾ।
ਦੇ ਦੇ ਯਾਰ, ਲਿਖੀ ਕਰੇ ਪੰਤਾਲੀ ਸੌ ਦੇ।
ਮੈਂ ਫੜਾ ਜਾ
ਉਹ ਜਾ ਯਾਰ, ਬਣਿਆ ਮੈਂ ਉਹ ਪੈਸੇ ਫੜਾ ਦੇ, ਕਿਵੇਂ ਕਿਵੇਂ ਕਹੀ ਜਾਣਾ।
ਫੜਾ।
ਰਾਉਣ ਚੜਾ ਲੈਣਾ ਉੱਤੇ, ਪਤਾ ਨੀ ਕੀ ਭੱਜ ਭੱਜਦੇ ਨੇ ਇਹ। ਉਹ ਯਾਰ
ਅੱਡੀ ਵਾਲਾ ਕਰ।
ਲੈ ਫੜ ਜਾ ਤੂੰ, ਕੋਈ ਗੱਲ ਨੀ ਯਾਰ, ਬੋਣੀ ਕਰਨੀ ਐ।
ਉਹ ਦੱਸ ਦੇ।
ਉਹ ਖੜਤਾ ਜਾ ਕੇ ਤੂੰ ਮੰਨਦਾ, ਇਹ ਨਹੀਂ ਮੰਨਦਾ ਗਾ ਯਾਰ। ਇਹ ਕੋਠੀ ਭੇਜੀ ਯਾਰ ਇਹਦੇ ਨਾਲ ਯਾਰ।
ਉਹ ਲੈ ਫਿਰ ਮੈਂ ਇਹ ਨਾ ਨਾ ਦੇ, ਇਹਦੇ ਨਾਲ ਕੀ ਹੋ ਜੂ?
ਮਨੇ ਮੁਹੰਮਦ ਸਦੀਕ ਆਇਆ, ਦੇਖ ਲਾ।
ਲੈ ਫੜ ਚਾਰ ਹਜ਼ਾਰ ਰੁਪਏ ਯਾਰ, ਆਪੀ ਲਿਖਾਈ ਆਪੀ ਕਰੂ ਯਾਰ, ਆ ਫੜ ਲੈ।
ਉਹ ਚਾਰ ਨਹੀਂ, ਨਹੀਂ।
ਆ ਮੰਨ ਲੈ ਮੇਰੇ ਭਾਈ, ਮੰਨ ਕੇ।
ਪੂਰਾ ਪੰਤਾਲੀ ਸੌ
ਉਹ ਮੈਂ ਲਿਖਾਈ ਦੀ ਹੋ ਗਈ।
ਫਿਰ ਤੇ ਹੋਰ।
ਲਿਖਾਈ ਐ ਨਹੀਂ ਲਿਖਾਈ ਕਰਦਾ ਲਿਖਾਈ।
ਉਹ ਹੀ ਕਰੀ ਜਾਂਦਾ ਉਹ। ਮੈਂ ਪੰਤਾਲੀ ਸੌ ਲਊ ਲਿਖਾਈ ਮਾਪੇ ਇਹਨੂੰ ਦੋ ਸੌ ਦਾ ਦੇ ਦੇ।
ਪੰਤਾਲੀ ਸੌ ਤੂੰ ਲਿਖਾਈ ਕਰੇਗਾ?
ਇਹ ਇਹ ਮਾਂ ਦੇ
ਕਰ ਲੂ ਕਰ ਲੂ ਕਰ
ਉਹ ਖੜ ਖੜ ਜਾ, ਉਹ ਖੜ ਜਾ, ਟਿਕਤਾ ਜਾ ਯਾਰ।
ਠੀਕ ਆ, ਕਰ ਲਈ ਕਰ ਲਈ। ਪੰਤਾਲੀ ਸੌ ਲਿਖਾਈ ਤੂੰ
ਟਿਕਤਾ ਜਾ ਕੋਈ।
ਨਹੀਂ ਦੇਣਾ ਨਹੀਂਗਾ ਤੂੰ ਬਾਅਦ ਨਾ ਨਹੀਂ ਦੇਣਾ।
ਉਹ ਤਾਂ ਫਿਰ ਤੇਰੇ ਨਾਲ।
ਯਾਰ ਅੜੀ ਅੜੀ ਨਾ ਕਾਹਨੂੰ ਅੜੀ ਕਰਦਾ ਮੈਂ?
ਫਿਰ ਐਵੇਂ ਇਹ ਕਹਾ ਕਿੰਨਾ ਕੁ ਵਿਕ ਜੂ, ਵਿਕ ਜੂਗਾ?
ਉਹ ਉਹ ਮੈਂ ਲੈ ਕੇ ਲੈ ਆ ਨਹੀਂ, ਮੈਂ ਲੈ ਕੇ ਭਾਈ
ਲੱਖ ਦਾ ਵਿਕ ਜੂ।
ਉਹ ਯਾਰ ਯਾਰ ਸੌ ਸੌ ਪੰਜ ਸੌ ਰੁਪਏ ਕਮਾ ਲੂ ਯਾਰ।
ਸੌ ਦਾ ਫਰਕ ਹੀ ਆ, ਸੌ ਸੌ ਦਾ ਫਰਕ ਕਰੇਗਾ। ਪੰਤਾਲੀ ਸੌ ਚ ਲਿਖਾਈ ਇਹ ਕਰਾਉਂਦਾ, ਸੌ ਚ ਫਰਕ, ਸੌ ਦਾ ਫਰਕ ਆ। ਜੇ ਚਾਰ ਹਜ਼ਾਰ ਚ ਤੂੰ ਲਿਖਾਈ, ਬਿਆਲੀ ਸੌ ਚ ਸੌ ਦਾ ਫਰਕ ਆ।
ਸੌ ਨਾਲ ਮੇਰਾ ਪਿੰਡ ਜਾਊਗਾ।
ਉਹ ਤੂੰ ਤੂੰ ਲਿਖਾਈ ਕਰਾ, ਆਪੇ ਲਿਖਾਈ ਕਰਾਉ ਯਾਰ।
ਇਹ ਕਰਾਊਗਾ।
ਉਹ ਖਾਣਾ ਲਿਖਾਈ ਤੂੰ ਕਰਾ ਯਾਰ, ਫੜ ਯਾਰ।
ਫਿਰ ਕਿੰਨੇ ਨਾ?
ਚਾਰ ਹਜ਼ਾਰ ਫੜ ਯਾਰ।
ਉਹ ਪੰਤਾਲੀ ਨਹੀਂ ਯਾਰ, ਮੈਂ ਨਾ ਨਾ।
ਉਹ ਆਪੀ ਯਾਰ ਖਾਈ ਦੀ ਐ।
ਤੇਰਾ ਬਿਆਲੀ ਸੌ ਦਾ ਵਿਕ ਰਿਹਾ ਮੰਨ ਕੇ ਚੱਲ ਯਾਰ।
ਬਿਆਲੀ ਸੌ ਨਹੀਂ, ਬਸ ਪੰਤਾਲੀ ਸੌ ਆਖਿਆ।
ਓਏ ਆ ਜਾ, ਸੌ ਬੱਚਾ ਖੜਾ ਯਾਰ, ਐਵੇਂ ਮਰੀ ਜਾਂਦਾ ਤੂੰ ਵੀ।
ਉਹ ਫਿਰ ਮੈਂ ਉਹ ਲਾਉਂਗਾ ਯਾਰ।
ਨਹੀਂ ਯਾਰ, ਉਹ
ਉਹ ਨਹੀਂ ਉਹ ਫਿਰ ਫਿਰ ਯਾਰ ਗੱਲ ਪਈ ਆ, ਉਹ ਨਹੀਂ ਮੰਨ
ਸੌ ਬੱਲੇ ਪਾ ਦੇ।
ਹਾਂ।
ਉਹ ਨਹੀਂ ਗੱਲ ਮੰਨ ਰਿਹਾ ਯਾਰ।
ਲਿਖਾਈ ਦੇ ਦੇ।
ਹਾਂ।
ਬਈ ਮੈਂ ਉਹ ਲਿਖਾਈ ਉਹ ਕਰੂਗਾ ਆਪੀ।
ਮੇਰਾ ਰੌਲਾ ਦੋ ਸੌ ਦਾ ਹੈ।
ਹਾਂ।
ਆਈ ਬਈ ਮੈਂ ਮੈਂ ਤਾਂ ਲੈਣਾ ਨਹੀਂ ਹੈਗਾ ਇਹ, ਮਤਲਬ ਮੈਂ ਮੈਂ ਸੌ ਸੌ ਲੈਣਾ ਦੋਨਾਂ ਤੋਂ ਯਾਰ।
ਮੇਰੇ ਤਾਂ ਬਿਆਲੀ ਸੌ ਬੱਲੇ ਪਾ ਦੇ ਬਸ ਗੱਲ ਨੂੰ। ਹਾਂ।
ਦੋ ਸੌ ਹੋ ਗਏ ਯਾਰ।
ਨਹੀਂ ਬਾਈ ਦੇਣਾ।
ਅੜੀ ਮੰਨ ਲੈ।
ਮੈਂ ਕਿਹਾ ਮੰਨ ਲਈ।
ਤੂੰ ਵੀ ਅੜੀ ਕਰ ਗਿਆ ਅੱਜ।
ਉਹ ਤੂੰ ਗੱਲ ਦਾ ਸੁਣ
ਉਹ ਅੜੀ ਕਰ।
ਤੂੰ ਅੜੀ ਕਰ ਉਹ ਫਾਦਾ ਹੋਰ
ਕੀ ਮੁੱਲ ਕਰਦਾ ਬਾਈ ਇਹਦਾ ਹੈ ਬਾਈ?
ਪੰਤਾਲੀ ਹੋ ਦੇ ਯਾਰ।
ਕੀ ਮੁੱਲ ਕਰਿਆ?
ਇਹਦਾ ਬਾਈ ਸੱਤ ਕਰਿਆ।
ਹਾਂ, ਸੱਤ ਹਜ਼ਾਰ।
ਅੱਠਵਾਂ ਅੰਗਲਾ ਜਿਹੇ ਤੇਰਾ ਮਾਲ ਆ ਯਾਰ।
ਦੇਖ ਸਕਦੇ ਹੋ ਬਾਈ ਪੱਠ।
ਪੰਤਾਲੀ ਸੌ ਦੇ ਦੀਏ।
ਸੱਤ ਹਜ਼ਾਰ ਮੁੱਲ ਕਰਿਆ। ਅੱਛਾ, ਤੈਂ ਕਿੰਨਾ ਲਾਇਆਗਾ?
ਪੰਤਾਲੀ ਸੌ।
ਪੰਤਾਲੀ ਸੌ ਰੁਪਏ ਲਾਇਆ ਬਾਈ ਚਾਚੇ।
ਮੇਰਾ ਬੁੜਾ ਚਾਰ ਹਜ਼ਾਰ ਹੀ ਲਾਉਂਦਾ।
ਅੱਛਾ ਅੱਛਾ, ਕਿੰਨਾ ਕੁ ਫਰਕ ਰਹਿ ਗਿਆ ਹੁਣ?
ਲਿਖਾਈ ਦਾ ਕੀ? ਲਿਖਾਈ ਦਾ ਸੌ ਰੁਪਏ ਦੀ ਗੱਲ ਹੁੰਦੀ ਹੈ, ਲਿਖਾਈ ਤਾਂ ਕੋਈ ਗੱਲ ਹੀ ਨਹੀਂ।
ਲਿਖਾਈ ਦੀ ਕਿੱਡੀ ਗੱਲ ਆ, ਲਿਖਾਈ ਦਾ ਸੌ ਰੁਪਈਆ।
ਉਹਦਾ ਆਪ ਹੀ ਕਰਾ ਦਾਂਗੇ ਲਿਖਾਈ ਤਾਂ
ਨਾ ਨਾ, ਸੌ ਪਿੱਛੇ ਕਾਹਦੇ ਵਾਸਤੇ ਭੱਜਣਾ?
ਬਾਬਾ ਜੇ ਲੈਣੀ ਆ ਮਾੜਾ ਮੋਟਾ ਦੇਖ ਲੈ ਕਰਕੇ ਫਿਰ ਤਾਂ।
ਦੇਖ ਲਈ ਭਾਈ ਮਾੜਾ ਮੋਟਾ ਮੈਂ ਵੀ
ਮਾੜਾ ਮੋਟਾ ਜੇ।
ਉਹ ਲਿਖਾਈਏ ਕਰ ਦੂ ਇਹ ਪੰਤਾਲੀ ਸੌ ਦਾ ਲੈ ਲੈ।
ਮੈਂ ਕਹਿੰਦਾ ਮੈਂ ਲਿਖਾਈ ਕਰਾ ਦੂੰਗਾ, ਲੈ ਦੇ ਦੇ ਪੈਂਹਠ ਸੌ ਰੁਪਈਆ।
ਸਾਢੇ ਸੌ ਕਿੰਨਾ ਹੁੰਦਾ?
ਛੇ ਹਜ਼ਾਰ ਪੰਜ ਸੌ।
ਮੈਂ ਲਿਖਾਈ ਕਰਾ ਦੂੰਗਾ।
ਮੈਂ ਕ- ਕਾਰਡ ਲੱਗ ਗਿਆ ਸੀ ਯਾਰ।
ਆਹ ਖੜੀ ਜਿਹੜੀ ਆਹ।
ਆਹ ਪੱਠ ਮੈਂ ਲਿਖਾਈ ਕਰਾ ਦੂੰ।
ਲਿਖਾਈ ਤਾਂ ਚੱਲ ਕੋਈ ਗੱਲ ਨਹੀਂ, ਲਿਖਾਈ ਤਾਂ
ਰੁਪਿਆ ਦਾ ਪੰਜ ਹਜ਼ਾਰ ਯਾਰ, ਰੁਪਿਆ ਲਿਖਾਈ ਆਪੇ ਨੂੰ ਕਰਨੀ ਪਊ ਯਾਰ।
ਚੱਲ ਫਿਰ ਹੁਣ ਤੂੰ ਰੱਖ ਲੈ
ਜੇ ਵੇਚਣ ਵਾਲੀ ਹੈ ਗੱਲ, ਵੇਚਣ ਤੇ
ਹਾਂ, ਵੇਚਣ ਵਾਲੀ ਗੱਲ ਕਰ ਬਾਈ ਯਾਰ।
ਹੁਣ ਰੱਖ ਭਾਈ ਤੂੰ।
ਕਿੰਨੇ ਹੀ ਦੇਣੀ ਆ ਫਿਰ ਸਹੀ ਸਹੀ?
ਬਾਈ ਪਤਾ ਕੀ ਗੱਲ ਪਤਾ ਕੀ ਆ, ਆ ਦੋਨੇ ਜਿਹੜੀ ਜੋੜੀ ਦਿਖਾਈ ਜਾਂਦਾ,
ਸੌ ਰੁਪਇਆ ਮੈਂ ਲੂੰਗਾ।
ਹਾਂ,
ਜਿੰਨੇ ਕ ਪੈਸੇ ਮਤਲਬ ਤੁਸੀਂ ਲਾਈ ਜਾਂਦੇ ਹੋ ਇੱਥੇ, ਮੈਨੂੰ ਸਵੇਰੇ ਬੰਦਾ ਕਹਿ ਕੇ ਗਿਆ ਸਪੈਸ਼ਲ, ਕਹਿੰਦਾ ਜੇ ਉੱਥੇ ਤੂੰ ਤੈਨੂੰ ਦੋ ਹਜ਼ਾਰ ਮੁਨਾਫਾ ਮਿਲਦਾ ਹੋਇਆ ਤਾਂ ਮੰਡੀ ਤੇ ਛੱਡਾਂ ਹੀ ਨਹੀਂ, ਘਰੋਂ ਲੈ ਜੂ ਚੱਕ ਕੇ, ਕੱਲ ਨੂੰ ਵੀ ਆ ਜੀ।
ਠੀਕ ਹੈ, ਠੀਕ
ਚੱਲ ਫਿਰ ਤੂੰ ਆਈ ਕਹੇ ਵੀ ਮੈਂ ਤਾਂ ਵੇਚਦਾ।
ਵੇਚੀ ਬੈਠਾ ਤੂੰ, ਐਂ ਕਹਦੇ ਮੈਂ ਵੇਚੀ ਬੈਠਾ, ਤੂੰ ਐਵੇਂ ਉਹ ਕਰੇ ਸਾਨੂੰ ਇੱਥੇ।
ਇਹ ਜਦੋਂ
ਲਓ ਬਾਈ, ਪੰਜ ਹਜ਼ਾਰ ਲੱਗ ਚੁੱਕਿਆ ਬੱਕਰੀ ਦੇ ਪੱਠ ਦੇ ਉੱਤੇ।
ਉਹਨੂੰ ਵੀ ਬੋਲੇ ਹੋ ਕੇ ਆਉਣਗੇ।
ਬਾਈ ਨੇ।
ਉਹ ਵੀ ਅਸੀਂ ਉਹਨਾਂ ਦੇ ਬੋਲੇ ਹੋ ਕੇ ਆਉਣਗੇ ਮੰਡੀ ਚੋਂ।
ਨਾ ਨਾ, ਉਹ ਤਾਂ ਆਪਦੇ ਬੰਦੀ ਨੇ।
ਉਹਦੇ ਬੰਦੇ
ਉਹ ਤਾਂ ਆਪਦੇ ਬੰਦੀ ਨੇ, ਉਹਦਾ ਘਰਾਂ।
ਦੇਖ ਲੈ ਬਈ, ਉਹ ਫਿਰ ਤਾਂ ਕਢਾ ਦੇਣਾ ਪੰਜ ਹਜ਼ਾਰ।
ਐ ਵੀ ਜੇ ਸੌ ਗਏ ਬਾਕੀ ਨਾ ਜੋੜੀ ਦੀ ਕਰ ਲਾ ਤੂੰ।
ਜੋੜੀ ਦਾ ਆਪਣੇ ਕੋਲ ਪੈਸੇ ਨਹੀਂ ਲੈਣੇ ਹੈਗੇ, ਜੋੜੀ ਦਾ ਮੈਂ ਮੱਥਾ ਮਾਰੀ।
ਕਾਲੀ ਦੇ ਦੇ ਯਾਰ।
ਇਹਦਾ ਕਰ ਲੈ ਫਿਰ ਵੱਡੀ ਦਾ, ਜੇ ਬਾਬਾ ਵੱਡੀ ਲੈਣ ਨੂੰ ਕਹਿੰਦਾ।
ਆ ਲੈ ਲੈ ਵੱਡੀ।
ਹਾਂ।
ਨਹੀਂ, ਆਹ ਜੋੜੀ ਚੋਂ ਲੈਣੇ ਆਪਾਂ ਵੱਡੀ, ਹੋਰ ਤਾਂ ਕਿਹੜੀ
ਅੱਛਾ ਅੱਛਾ, ਆਹ ਥੱਲੜੀਆਂ ਚੋਂ।
ਉਹ ਬੱਕਰਾ ਖੜਾ ਇੱਕ ਜੇ ਉਹਦਾ ਹੋਰ ਖੜਾ ਆਹ ਖੜਾ।
ਉਹ ਆਂ ਤਾਂ ਬਹੁਤ ਕੁਝ ਖੜਾ ਹੈਗਾ।
ਮੰਡੀ ਚ ਸਾਰਾ ਕੁਛ ਖੜਾ ਹੈ। ਕਾਲੀ ਕਿੰਨੇ ਦੇ ਮੇਰਾ?
ਕਾਲੀ ਅੱਠ ਹਜ਼ਾਰ।
ਰੰਗ ਦਾ ਫਰਕ ਹੈ।
ਰੰਗ ਦਾ ਵੀ ਫਰਕ ਹੈ, ਉਹ ਰੰਗ ਦਾ ਵੀ ਫਰਕ ਹੈ, ਮੁੰਡੇ ਦੇ ਮੁੱਛਾਂ ਦਾ ਵੀ ਫਰਕ ਹੈ।
ਰੰਗ ਦਾ ਵੀ ਫਰਕ ਆ ਸਾਰਾ।
ਅਗਲਾ ਤਾਂ ਦੇਈ ਜਾਂਦਾ, ਇਹਦੇ ਨੇੜੇ ਨਾ ਲੱਗ, ਇੱਧਰ ਹੋ ਜਾ।
ਡਰਾਤਾ ਤਾਂ ਬਾਬਾ ਯਾਰ ਪਹਿਲੇ ਹੀ ਮਸਾਂ ਨੂੰ ਬੜਾ ਦੇ ਕੇ।
ਐਵੇਂ ਉਹ ਨਾ ਕਿਤੇ ਹੋ ਜੇ।
ਡਰਾਇਆ ਨਾ ਕਰ, ਐਂ ਕਰਤਾ ਬਾਈ, ਡਰਾਤਾ।
ਕਹਿੰਦਾ ਤੂੰ ਵੀ ਇੱਥੇ ਹੀ ਐ।
ਕਿਹੜੀ ਆਹ?
ਆ ਬਾਈ ਨੂੰ ਪਤਾ ਦੇ ਬਾਈ, ਮੈਂ ਤਾਂ ਇਹਦੀ ਗੱਲ ਚ ਆਇਆ ਨਹੀਂ ਕਿਉਂ ਸੀ? ਮੈਂ ਇਹਦੀ ਗੱਲ ਚ ਨਹੀਂ ਆਇਆ।
ਬੱਟੇ ਨਾਲ ਤਾਂ ਵਿੱਚ ਪੈ- ਦਿੰਦਾ ਨਾਲ ਨਾਲੇ ਚਾਰ ਹਜ਼ਾਰ ਰੁਪਈਆ।
ਕੀ ਕਰਾਉਣਾ?
ਐ ਆ ਸੌਦਾ।
ਇਹਦਾ ਹਦਾ ਹਦਾ ਹੋਈ ਗਿਆ ਤੁਹਾਡਾ।
ਐ ਆ ਵੱਲਾ ਤੂੰ ਆ ਦੋ ਹਜ਼ਾਰ ਦੀ ਤਰੀ, ਉਹ ਛੇ ਹਜ਼ਾਰ ਦੀ।
ਤੁਹਾਡੇ ਪਿੰਡ ਦਾ ਬੰਦਾ ਲਾਂਦਾ ਰਹੇ, ਤੁਹਾਡੇ ਪਿੰਡ ਦਾ ਮੁੰਡਾ ਹੈ?
ਆਹੋ, ਬੰਦਾ ਤਾਂ ਪਿੰਡ ਦਾ ਵੀ, ਜੇ ਦੇਖ ਲੈ ਵੀ ਜੇ ਸੌਦਾ ਤੈਨੂੰ ਜੱਚਦਾ ਹੈ।
ਤੇਰੇ ਕੋਲ ਬਹਿਣਗੇ ਪੈਸੇ ਨਹੀਂ।
ਆਹ ਫੜ ਫੜੂੰਗਾ ਉੱਤੇ।
ਪੈਸੇ ਦੇਣੇ ਪੈਣਗੇ।
ਮੈਂ ਤੁਹਾਡੇ ਕੋਲ ਲੈ ਲੂੰਗਾ ਚਾਰ ਹਜ਼ਾਰ ਰੁਪਇਆ।
ਆ ਫੜਾ ਰੱਸੀ ਦੀ, ਰੱਸੀ ਫੜਾ।
ਨਾ ਕਹਿਤੀ ਹੋ।
ਛੱਡ ਗੱਡੀ ਇਹਨੂੰ, ਗੱਡੀ ਛੱਡ ਯਾਰ।
ਕੋਈ ਨਹੀਂ, ਬੈਠੀ ਜਾਣਾ ਬੈਠ ਗੱਡੀ ਨੂੰ ਕੀ ਹੈ।
ਨਹੀਂ ਯਾਰ ਬਾਬਾ ਯਾਰ, ਨਹੀਂ।
ਕੋਈ ਨੀ, ਕੋਈ ਗੱਲ ਨਹੀਂ।
ਹੈਂ?
ਨਹੀਂ ਯਾਰ, ਇਹਦਾ ਵੀ ਮਰੀ ਜਾਂਦਾ।
ਕਿਵੇਂ?
ਉਹ ਕਹਿੰਦਾ ਲੈਣੀ ਨਹੀਂ।
ਇਹ ਹੁਣ ਤੁਸੀਂ ਦੇਖੋ ਮਰਜ਼ੀ ਹੈ।
ਯਾਰ ਤੁਸੀਂ ਦੇਖੋ ਯਾਰ।
ਹੋਰ ਜਾ ਵੱਡੇ ਸੌ ਸੌਦੇ।
ਚਲੋ ਫਿਰ ਫਿਰ ਤੇਰੀ ਮਰਜ਼ੀ ਹੈ, ਜੇ ਨਹੀਂ ਲੈਣੀ।
ਨਹੀਂ ਫੇਰ ਤਾਂ ਰੌਲੇ ਹੀ ਮੁੱਕਿਆ।
ਮੈਂ
ਲੈ ਕੇ ਜਾਉਂ ਜੀ ਹਜ਼ਾਰ ਰੁਪਏ, ਤੁਸੀਂ ਇੱਥੋਂ ਲਿਓ ਨਾ ਲਿਓ।
ਲਿਖਿਆ ਹੀ ਕਰਾ।
ਹਾਂ, ਸਵੇਰੇ ਘਰੇ ਜਾ ਕੇ ਕਹਿੰਦੇ ਜਥੇਦਾਰ ਕੋਲੇ ਸੁਣਦਾ, ਮੈਂ ਤੁਹਾਡੀ ਗੱਲ ਦੇ ਵਿੱਚ ਨਹੀਂ, ਮੈਂ ਗਵਾਹ ਦਾ ਵੀ ਚਾਰ ਹਜ਼ਾਰ ਰੁਪਇਆ ਭਾਈ।
ਉਹ ਹੜੋ ਭੇਜੀ, ਉਹ ਹੜ।
ਦਾ ਗਵਾਹ ਦਾ।
ਮੰਨੂਗਾ ਫੇਰ ਆਖਿਆ ਦੱਸਿਆ, ਫੇਰ ਆਖੇਗਾ ਵੀ ਆਏ।
ਓਏ ਖਾਹਮਾ ਮੰਨਦੀ ਨਹੀਂ, ਕੱਦ ਨਹੀਂ ਕਰਦੀ ਉਹ ਕੱਦ ਦੀ।
ਚੱਲ ਲੈ ਜਾ, ਲੈ ਜਾ ਫਿਰ ਰੱਖ ਜੋ ਤੈਨੂੰ ਕਹਿ ਤਾ ਬਸ।
ਇਹ ਤਾਂ ਝੱਟ ਪੱਟ ਕਰ।
ਚੱਕ ਗੱਡੀ 'ਚ ਮਾਰੋ ਮੈਂ ਨਹੀਂ ਯਾਰ।
ਯਾਰ ਯਾਰ
ਓਏ ਐ ਨਹੀਂ ਬਾਈ, ਅਗਲੇ ਦਾ ਯਾਰ ਮਾਰੀ ਉਹ ਕਹਿੰਦਾ ਮੈਂ ਲੈ ਕੇ
ਪਰਚੀ ਪਰਚੀ ਕਰਾ ਦਈਏ।
ਮੈਂ ਗਵਾਹ ਦਾ
ਪਰਚੀ ਕਰਾ ਦਈਏ ਨਾ, ਉਹ ਕਹਿੰਦੇ ਮੈਂ
ਫੇਰ ਭਾਈ ਖੜੇ ਆ ਸਾਡੇ ਕੋਲੇ, ਕਹਿੰਦਾ ਤਿੰਨ ਤਿੰਨ ਕਿਲੋ ਦੇ ਮੇਵ ਨੇ।
ਦੋ ਦੋ ਕਿਲੋ ਹੁਣ ਤੈਨੂੰ ਤਾਂ ਬਾਹਲਾ ਹੈ, ਤੈਨੂੰ ਤਾਂ ਬਾਹਲਾ ਦੋ ਦੋ ਕਿਲੋ ਦੇ ਨੇ।
ਇਹ ਕਹਿੰਦੇ ਉਹਨੇ ਤਿੰਨ ਤਿੰਨ ਕਿਲੋ ਦੇ ਮੇਵਨੇ ਨੇ, ਲੈ ਕੰਡਾ ਜੋਕ ਕੇ ਲੈ ਜੋਤੀ ਹੋ ਗਈ, ਸਾਫ ਕਰਕੇ ਵੀ ਦੇ ਦਿੰਦੇ।
ਇਹ ਸਾਢੇ ਗਿਆਰਾਂ ਮੰਗਣ ਲੱਗਾ, ਉਹ ਬਾਬਾ ਸਾਢੇ ਦਸ।
ਓਏ ਸਾਡੇ ਦਾ
ਚੱਲ ਕੋਈ ਨਹੀਂ, ਤੂੰ ਓਏ ਮੁੰਡਿਆ ਯਾਰ ਵੇਚੂਗਾ ਕਰ ਲੈਣੇ ਸੌਦਾ।
ਉਹ ਕੋਈ ਨਾ,
ਇਹਦਾ ਰੋਕਦਾ ਨਹੀਂ ਨਾ, ਕੁਝ ਨਹੀਂ
ਸੌਦਾ ਕਰਾਈ ਦਾ।
ਬੋਲੇ ਨਹੀਂ।
ਦਸ ਹਜ਼ਾਰ ਪੰਜ ਸੌ ਹੀ ਕਿਹਾ ਇਹਨਾਂ ਨੂੰ।
ਚੱਕ ਦੱਸ ਦੇ ਲੈ ਯਾਰ, ਮੈਂ ਤਾਂ ਤਾਏ ਨੂੰ ਵੀ ਪੁੱਛਿਆ ਜਾ।
ਲੈ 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 ਲੈ।
ਇਹ ਮੰਨਦਾ ਜੇ ਮੈਂ ਤਾਏ ਨੂੰ ਵੀ ਤੁਹਾਡੇ ਨਾਲ ਲਿਖਾਈ ਮੈਂ ਦੋਨਾਂ ਦੀ ਕਰਾ ਦੇਣਾ।
ਲਓ ਜੀ, ਸੱਤ ਹਜ਼ਾਰ ਰੁਪਏ ਲਾਤਾ ਬਾਈ।
ਤਿੰਨ ਸੌ ਦੇ ਪੈਂਦਾ ਤਾਏ ਹੁਣ ਵੀ।
ਚਾਰ ਕੋਲ ਗਿਆ ਬਾਈ ਨੇ ਕਹਿਤਾ।
ਅਸੀਂ ਤਾਂ ਨਹੀਂ ਕਿਹਾ ਉਹਨੂੰ ਵਿਚਾਰੇ ਨੂੰ। ਹਾਂ ਬਾਈ, ਅਸੀਂ ਤਾਂ ਨੀ ਕੁਛ ਕਿਹਾ ਤੈਨੂੰ। ਇਹਨੇ ਪੰਤਾਲੀ ਸੌ ਤੋਂ ਉੱਤੇ ਲੱਗ ਗਿਆ।
ਇਹ ਪੰਤਾਲੀ ਸੌ ਤੇ ਸਾਢੇ ਸੱਤ ਹਜ਼ਾਰ ਦੀ ਬਹੁਤ ਫਰਕ ਆ।
ਇਹਦਾ ਕਹਿੰਦਾ ਤਿੰਨ ਤਿੰਨ ਕਿਲੋ ਦੇ ਮੇਮਣੇ ਨੇ।
ਉਹ ਤਾਂ ਕਿਲੋ ਦੇ ਕਹੂਗਾ।
ਕੋਈ ਗੱਲ ਨਹੀਂ, ਲੈ ਲਓ ਬਾਈ।
ਤੂੰ ਲੈ ਲੈ ਫਿਰ।
ਸਾਢੇ ਸੱਤ ਲਾਤਾ ਬਾਈ। ਐ ਨਹੀਂ ਹੁੰਦਾ, ਉਹ ਤਾਂ ਬਾਗੇ ਤੋਂ ਕਹਿੰਦਾ ਲੈਣੀ ਨਹੀਂ ਸੀ।
ਨਾਲ ਵਿਆਹ ਬੰਦੇ ਨੂੰ ਕਹਿੰਦੇ ਪਰ ਮੈਂ ਖੜਾ ਹੋਇਆ।
ਹੈਲੋ ਓਏ। ਤੇਤੀ ਸੌ ਦਾ।